ਝੋਲਰ ਪਾ ਲੈਂਦੀਆਂ ਸੀ ਉਹ, ਖਾਸ ਤਰ੍ਹਾਂ ਦੀ ਆਵਾਜ਼ ਆਉਂਦੀ ਸੀ।
ਇਕੱਠੀਆਂ ਹੀ ਬੋਲਦੀਆਂ ਸੀ।
ਇਕੱਠੀਆਂ ਬੋਲਦੀਆਂ ਸੀ, ਐਂ ਲੱਗਦਾ ਜਿਵੇਂ ਸੈਮੀਨਾਰ ਲੱਗਿਆ ਹੋਇਆ, ਇੱਕ ਦੂਜੇ ਦੇ ਜਵਾਬ ਦੇ ਰਹੀਆਂ ਨੇ।
ਹੂੰ, ਬਿਲਕੁਲ।
ਉਹ ਆਵਾਜ਼ ਨਾ ਇੱਕ ਡਿਫਰੈਂਟ ਜਿਹਾ ਮਿਊਜ਼ਿਕ ਪੈਦਾ ਕਰਦੀ ਸੀ।
ਹੂੰ।
ਕੁੜੀਆਂ ਵੀ ਇੱਕ ਖਾਸ ਉਮਰ ਦੇ ਵਿੱਚ ਅੱਲ੍ਹੜ ਹਾਸਿਆਂ ਦੇ ਹਵਾਲੇ ਹੋਈ, ਮੈਂ ਵੀ ਤਾਂ ਸੀਗੀ ਕਦੇ, ਅੱਲ੍ਹੜ ਹਾਸਿਆਂ ਦੇ ਹਵਾਲੇ ਹੋਈਆਂ, ਇਹੋ ਜਿਹੇ ਇਸ਼ਾਰੇ ਕਰਦੀਆਂ ਨੇ, ਇਹੋ ਜਿਹੀਆਂ ਗੱਲਾਂ ਕਰਦੀਆਂ ਨੇ, ਇਹੋ ਜਿਹੇ ਅਰਥ ਸੁਝਾਉਂਦੀਆਂ ਨੇ।
ਹੂੰ, ਬਿਲਕੁਲ। ਹਾਂਜੀ।
ਮੈਂ ਪਰੇ ਬੈਠ ਕੇ ਵੀ ਉਹਨਾਂ ਨੂੰ ਸਮਝ ਜਾਂਦੀ ਸੀ ਕਿ ਇਹਦਾ ਮਤਲਬ ਇਹ ਹੈ।
ਹੂੰ।
ਉਹ ਜਿਹੜੀਆਂ ਗੱਲਾਂ ਨੇ ਨਾ ਬੜੀਆਂ ਚਾਹੇ ਬੇਅਰਥੀਆਂ ਹੁੰਦੀਆਂ ਹੋਣ, ਪਰ ਉਹਨਾਂ ਦੇ ਪਿੱਛੇ ਸਵਾਦ ਬੜਾ ਜ਼ਬਰਦਸਤ ਹੁੰਦਾ ਹੈ, ਇੰਟਰਸਟ ਬੜਾ ਜ਼ਬਰਦਸਤ ਹੁੰਦਾ ਹੈ। ਮਿਸਾਲ ਦੇ ਤੌਰ 'ਤੇ ਮੈਂ ਕਲਾਸ ਲੈ ਰਹੀ ਹਾਂ, ਕੁੜੀਆਂ ਬੈਠੀਆਂ ਨੇ, ਮੂਹਰਲੀ ਲਾਈਨ ਕੁੜੀਆਂ ਦੀ ਹੁੰਦੀ ਸੀ।
ਹੂੰ। ਜੀ।
ਮੈਂ ਉਹਨਾਂ ਨੂੰ ਕੁਛ ਸਮਝਾ ਰਹੀ ਹਾਂ ਅਤੇ ਕੁੜੀ ਨੇ ਐ ਹੁੱਜ ਮਾਰਨੀ ਹੈ ਵੀ ਬਾਹਰ ਮੁੰਡਾ ਤੁਰਿਆ ਜਾਂਦਾ ਕੋਈ।
ਹੂੰ।
ਮੈਂ ਦੇਖਦੀ ਸੀ ਕੋਈ ਹੈ, ਇਹਨੇ ਇੱਕ ਕੁੜੀ ਨੇ ਦੂਜੀ ਕੁੜੀ ਨੂੰ ਕੋਈ ਅਰਥ ਦੱਸਿਆ।
ਹੂੰ।
ਇੱਕ ਵਾਰੀ ਮੈਂ ਕਲਾਸ ਲੈ ਰਹੀ, ਇੱਕ ਪਿੰਡ ਤੋਂ ਮੁੰਡਾ ਆਇਆ, ਕਾਫੀ ਉੱਚਾ ਲੰਬਾ ਮੁੰਡਾ, ਅਤੇ ਉਹ ਜਦੋਂ ਕਲਾਸ 'ਚ ਆਇਆ ਨਾ, ਉਹਦੇ ਨਵੀਂ ਜੁੱਤੀ ਪਾਈ ਹੋਈ ਸੀ, ਦੇਸੀ ਜੁੱਤੀ।
ਹਾਂਜੀ।
ਦੇਸੀ ਜੁੱਤੀ ਬੋਲਦੀ ਸੀ, ਭੀਂ ਭੀਂ ਕਰਦੀ ਸੀ।
ਹੂੰ ਹੂੰ।
ਜਦੋਂ ਅੰਦਰ ਆਇਆ, ਮੈਂ ਚੁੱਪ ਕਰ ਗਈ ਵੀ ਆਪਦੀ ਥਾਂ 'ਤੇ ਜਾ ਕੇ ਬੈਠੇ। ਉਹ ਜਾ ਕੇ ਬੈਠ ਗਿਆ। ਕੁੜੀਆਂ ਹੇਠਾਂ ਨੂੰ ਮੂੰਹ ਕਰਕੇ ਜਿਉਂ ਹੱਸਣਾ ਸ਼ੁਰੂ ਕੀਤਾ
ਜੁੱਤੀ ਦੀ ਆਵਾਜ਼ ਸੁਣ ਕੇ।
ਜੁੱਤੀ ਦੀ ਆਵਾਜ਼ ਸੁਣ ਕੇ। ਮੈਂ ਕਿਹਾ ਤੁਹਾਨੂੰ ਮਿਊਜ਼ਿਕ ਚੰਗਾ ਲੱਗਿਆ?
ਹੂੰ।
ਅਤੇ ਇੱਕ ਮੈਂ ਤੁਹਾਨੂੰ ਮੈਂ ਦੱਸ ਦਿੰਦੀ, ਇਹ ਤਾਂ ਆਇਆ ਦੇਸੀ ਜੁੱਤੀ ਪਾ ਕੇ, ਇਹ ਇਹਦੀ ਇਸ ਫਰਸ਼ ਦੇ ਉੱਤੇ ਇਹਦੀ ਆਵਾਜ਼ ਆਉਂਦੀ ਹੈ, ਪਰ ਜਦੋਂ ਤੁਸੀਂ ਹੀਲ ਵਾਲੀ ਜੁੱਤੀ ਪਾ ਕੇ ਟਿਕ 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 ਕਰਦੀਆਂ ਆਉਂਦੀ ਹੋ ਨਾ, ਆਵਾਜ਼ ਉਦੋਂ ਵੀ ਆਉਂਦੀ ਹੁੰਦੀ।
ਹੂੰ। ਹੂੰ।
ਔਰ ਦੋਨੇ ਆਵਾਜ਼ਾਂ ਨਾਨ ਐਸਥੈਟੀਕਲ ਨੇ,
ਹੂੰ।
ਤੁਹਾਡੀ ਸੁਰਤ ਨੂੰ ਭੰਗ ਕਰਦੀਆਂ ਨੇ। ਇਹ ਤਾਂ ਤੁਹਾਨੂੰ ਪਤਾ ਹੀ ਹੈ ਵੀ ਜੇ ਤੁਸੀਂ ਇੱਥੇ ਟਿਕ ਟਿਕ ਕਰਦੀਆਂ ਆਉਂਗੀਆਂ, ਹਾਂ, ਉਹਦਾ ਤੁਸੀਂ ਮਜ਼ਾਕ ਬਣਾਉਂਦੀ ਹੋ, ਉਦੋਂ ਵੀ ਹੋ ਸਕਦਾ।
ਉਹਦਾ ਵਿਚਾਰੇ ਦਾ ਤੁਸੀਂ ਮਜ਼ਾਕ ਬਣਾ ਲਿਆ। ਹਾਂ।